ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੌਸਮ ਹੋ ਗਿਆ ਥੋੜਾ ਚੇਂਜ, ਬੱਦਲਵਾਈ ਜੀ ਬਣੀ ਹੋਈ ਆ, ਬਹੁਤ ਘੱਟ ਜਿਹੜੀ ਧੁੱਪ ਆ ਲੱਗੀ ਆ। ਤੇ ਜਿਹੜਾ ਘਾਹ ਆ ਵੈਸੇ ਤੇ ਉਹ ਬਹੁਤ ਜ਼ਿਆਦਾ ਖੁਸ਼ਕ ਆ ਤੇ ਵਧੀਆ ਮਸ਼ੀਨ ਜਿਹੜੀ ਅਜੇ ਚੱਲੀ ਜਾ ਰਹੀ ਆ। ਤੇ ਵਧੀਆ ਜਿਹੜਾ ਗਰਾਸ silage ਆ ਤਿਆਰ ਹੋ ਰਿਹਾ ਕੁਤਰਾ ਉਹਦਾ। ਤੇ ਇੱਧਰਲੀ ਸਾਈਡ ਨਾਲ ਦੀ ਨਾਲ ਪਰਲੀ ਖੇਤਾਂ ਵਿੱਚ ਫਿਰ ਰੋਟਾਵੇਟਰ ਫੇਰੀ ਜਾ ਰਹੇ ਆ, ਕਿਉਂਕਿ ਕੁਝ ਖੇਤਾਂ ਦੇ ਅਸੀਂ ਜਿਹੜੇ ਕੱਟ ਆ ਉਹ ਨਹੀਂ ਲੈਣੇ, ਇੱਕ ਹੀ ਹੋਰ ਕੱਟ ਲੈਣਾ, ਉਹਦਾ hay ਬਣਾਉਣਾ ਆ। ਤੇ ਕੁਝ ਖੇਤਾਂ ਦੇ ਅੰਦਰ ਜਿਹੜੀ ਮੱਕੀ ਆ ਉਹ ਉਹਦੀ ਬਿਜਾਈ ਜਿਹੜੀ ਹੈ ਸ਼ੁਰੂ ਕਰ ਦੇਣੀ ਹੈ ਜਲਦੀ। ਤੇ ਪਹਿਲਾਂ ਇਹਨਾਂ ਦੇ ਅੰਦਰ ਖੇਤਾਂ ਦੇ ਵਿੱਚ ਜਿਹੜਾ ਵਾ ਉਹ ਗੋਬਰ ਪਏਗਾ, ਕਿਉਂਕਿ ਜਦੋਂ ਅਸੀਂ ਗੋਬਰ ਪਾਉਂਦੇ ਆ ਖੇਤਾਂ ਦੇ ਅੰਦਰ, ਇੱਕ ਤੇ ਖੇਤਾਂ ਦੀ ਜਿਹੜੀ ਜ਼ਮੀਨ ਆ ਉਪਜਾਊ ਹੁੰਦੀ ਆ, ਉਹਦੇ ਅੰਦਰ ਕਾਰਬਨ ਮੈਟਰ ਵਧੀਆ ਹੁੰਦਾ, ਪਲੱਸ ਨਾਲ ਦੀ ਨਾਲ ਜਿਹੜੇ ਆ ਫਸਲ ਵੀ ਜਿਹੜੀ ਆ ਵਧੀਆ ਹੁੰਦੀ ਆ। ਤੇ ਹਰ ਸਾਲ ਜਦੋਂ ਮੱਕੀ ਬੀਜੀ ਦੀ ਆ ਤੇ ਘੱਟੋ ਘੱਟ ਛੇ ਤੋਂ ਸੱਤ ਟੈਂਕਰ ਜਿਹੜੇ ਆ ਇੱਕ ਇੱਕ ਖੇਤ ਵਿੱਚ ਪਾਏ ਜਾਂਦੇ ਇੱਕ ਕਿੱਲੇ ਦੇ ਅੰਦਰ। ਤੇ ਇਸ ਤਰ੍ਹਾਂ ਕਰਨ ਨਾਲ ਜਿਹੜੀ ਜ਼ਮੀਨ ਉਹ ਵੀ ਉਪਜਾਊ ਹੁੰਦੀ ਆ, ਪਲੱਸ ਜਿਹੜੀ ਫਸਲ ਆ ਉਹ ਵੀ ਵਧੀਆ ਝਾੜ ਦਿੰਦੀ ਆ, ਤੇ ਨਾਲ ਦੀ ਨਾਲ ਜਿਹੜਾ ਫਾਰਮ ਦਾ ਗੋਬਰ ਆ ਉਹ ਵੀ ਸਮੇਟਿਆ ਜਾਂਦਾ ਤੇ ਸਾਫ਼ ਸਫਾਈ ਹੋ ਜਾਂਦੀ ਫਾਰਮ ਦੀ ਵੀ। ਸੋ ਹੁਣ ਹੈਗਾ ਲੰਚ ਟਾਈਮ ਤੇ ਇਹ ਟਰਾਲੀ ਹੋ ਗਈ ਪੂਰੀ ਫੁੱਲ, ਇਹ ਹੁਣ ਜਾਏਗੀ ਘਰ ਪਿੱਟ ਕੋਲ। ਤੇ ਦੂਸਰੀ ਟਰਾਲੀ ਦੇ ਨਾਲ ਬਾਕੀ ਦਾ ਜਿਹੜਾ ਰਹਿ ਗਿਆ ਖੇਤਾਂ ਦੇ ਅੰਦਰ ਘਾਹ ਉਹ ਵੀ ਪਹੁੰਚ ਜਾਏਗਾ ਪਿੱਟਾਂ ਦੇ ਕੋਲ। ਤੇ ਬਹੁਤ ਹੀ ਵਧੀਆ ਜਿਹੜਾ ਝਾੜ ਆ ਇਹਦਾ ਆਇਆ ਵਾ। ਤੇ ਕੁਝ ਗੱਲਾਂ ਅਸੀਂ Javi ਦੇ ਅਚਾਰ ਬਾਰੇ ਕਰ ਲੈਂਦੇ ਆ। ਤੇ Javi ਦੇ ਅਚਾਰ ਬਾਰੇ ਥੋੜੀ ਜਿਹੀ ਦੱਸਿਓ।
ਕੀ ਪੁੱਛਣਾ ਚਾਹੁੰਦੇ Javi ਦੇ ਅਚਾਰ ਬਾਰੇ?
Javi ਦਾ ਅਚਾਰ ਕੀ, Javi ਦੇ ਅਚਾਰ ਨੂੰ ਕਿਹੜੀ ਸਟੇਜ ਤੇ ਕੱਟੀਦਾ? ਤੇ
ਸਟੇਜ ਹਰ ਫੋਡਰ ਦੀ ਆਪਦੀ ਆਪਦੀ ਹੁੰਦੀ ਆ। ਸਟੇਜ ਜਿਵੇਂ ਆਪਾਂ ਛੋਟੀ ਵੀ ਸਟੇਜ ਕਰ ਲੈਂਦੇ ਆ ਕਿ ਆਪਾਂ ਨੂੰ ਨਿਊਟ੍ਰੀਐਂਟ ਕਿਹੜਾ ਚਾਹੀਦਾ। ਹੁਣ ਜੇ Javi ਨੂੰ ਆਪਾਂ ਛੋਟੀ ਜਦੋਂ ਬੂਟ ਸਟੇਜ ਤੇ ਹੁੰਦੀ ਉਦੋਂ ਕੱਟ ਲਈਏ ਤੇ ਪ੍ਰੋਟੀਨ ਵੱਧ ਮਿਲਦਾ, ਤੇ ਜੇ ਆਪਾਂ ਉਹਦੇ ਫਲ ਆ ਜੇ, ਫਲ ਦੇ ਵਿੱਚ ਡਵ ਸਟੇਜ ਆ ਜੇ ਤੇ ਫਿਰ ਸਟਾਰਚ ਮਿਲ ਜਾਂਦਾ ਤੇ ਪ੍ਰੋਟੀਨ ਥੋੜਾ ਜਿਹਾ ਘਟ ਜਾਂਦਾ। ਇਹਦਾ ਆਪਣੀ ਮਰਜ਼ੀ ਹੈ। ਜਿਹੜਾ ਪਹਿਲਾਂ ਵਾ ਉਹਨੂੰ ਥੋੜਾ ਸੁਕਾਉਣਾ ਪੈਂਦਾ, ਉਹ ਚ ਡਰਾਈ ਮੈਟਰ ਥੋੜਾ ਜਿਹਾ ਮਤਲਬ ਯੀਲਡ ਘਟੂਗੀ। ਤੇ ਜੇ ਆਪਾਂ ਕਰ ਲਈਏ ਉਹਨੂੰ ਥੋੜਾ ਵੱਡਾ ਹੀ ਤੇ ਡਵ ਸਟੇਜ, ਜਦੋਂ ਉਹਦਾ ਦਾਣਾ ਜਿਹੜਾ ਫਿੱਸੇ ਤੇ ਚਰਬੀ ਜੀ ਨਿਕਲੇ ਵਿੱਚੋਂ, ਦੁੱਧ ਤੋਂ ਟੱਪ ਜੇ, ਤੇ ਉਦੋਂ ਥੋੜਾ ਜਿਹਾ ਯੀਲਡ ਵੱਧ ਜਾਊਗੀ। ਤੇ ਇਹ ਡਿਪੈਂਡ ਕਰਦਾ ਕਿ ਤੁਸੀਂ ਮੱਕੀ ਕਦੋਂ ਲਾਉਣੀ ਆ। ਕਈ ਅਗੇਤੀ ਲਾਉਣੀ ਹੁੰਦੀ ਉਹ ਪਹਿਲਾਂ ਕੱਟ ਲੈਂਦੇ, ਜਾਂ ਥੋੜੀ ਜਿਹੀ ਕਹਿੰਦੇ ਮੱਕੀ ਦੀ ਵੇਟ ਕਰ ਲੈਂਦੇ ਆ ਤੇ ਉਧਰੋਂ ਵੀ ਆ ਜਾਊਗਾ, ਯੀਲਡ ਵੱਧ ਜਾਊਗੀ, ਬਾਇਓਮਾਸ ਵੱਧ ਜਾਊਗਾ। ਇਹ ਛੋਟੀ ਸਟੇਜ ਤੇ ਕੱਟ ਲੈਂਦੇ ਹੋ, ਪ੍ਰੋਟੀਨ ਉਹਨੂੰ ਧੁੱਪਾਂ ਲਵਾਉਣੀਆਂ ਪੈਣਗੀਆਂ, ਮਤਲਬ ਮੋਇਸਚਰ ਤਾਂ ਸੈੱਟ ਕਰਨਾ ਹੀ ਪੈਣਾ ਨਾ ਉਹਦਾ, ਡਰਾਈ ਮੈਟਰ ਜਿਹਨੂੰ ਕਹਿੰਦੇ ਆ, ਉਹ ਸੈੱਟ ਕਰੋਗੇ ਤੇ ਮਤਲਬ ਯੀਲਡ ਘਟੂਗੀ ਜੇ ਪਹਿਲਾਂ ਪਾ ਲੋਗੇ ਤੇ ਪ੍ਰੋਟੀਨ ਵੱਧ ਜਾਏਗਾ। ਧੁੱਪਾਂ ਲਵਾ ਕੇ ਫਿਰ ਉਹਦਾ ਮੋਇਸਚਰ ਸੈੱਟ ਕਰਕੇ ਕਿ ਪੈਂਤੀ ਪਰਸੈਂਟ ਡਰਾਈ ਮੈਟਰ, ਪੈਂਹਠ ਪਰਸੈਂਟ ਮੋਇਸਚਰ ਤੇ ਪਾ ਸਕਦੇ ਹਾਂ, ਕੋਈ ਗੱਲ ਨਹੀਂ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਇਹਦੀ ਉਹ ਡਰਾਈ ਮੈਟਰ ਵੱਧ ਜੇ, ਮਤਲਬ ਯੀਲਡ ਬਾਇਓਮਾਸ ਵੱਧ ਜੇ, ਤੇ ਫਿਰ ਤੁਹਾਨੂੰ ਡਬ ਸਟੇਜ ਦੇ ਉੱਤੇ ਉੱਥੇ ਤੁਹਾਨੂੰ ਥੋੜਾ ਸਟਾਰਚ ਮਿਲ ਜਾਏਗਾ। ਵੈਸੇ
ਬਾਇਓ ਬਾਇਓਮਾਸ ਮਤਲਬ ਪੱਠਿਆਂ ਦਾ ਝਾੜ ਵੱਧ ਲੈਣਾ ਚਾਹੁੰਦੇ ਜੇ ਜਵੀ ਤੋਂ, ਤੇ ਫੇਰ ਜਿਹੜਾ ਵਾ ਉਹ ਡਬ ਸਟੇਜ ਤੇ।
ਹਾਂ। ਹਾਂ ਹਾਂ, ਉਦੋਂ ਫਿਰ ਚਰਬੀ ਜੀ ਵਿੱਚੋਂ ਜਦੋਂ ਨਿਕਲਦੀ ਆ, ਝਾਂਜਰਾਂ ਨੂੰ ਜਦੋਂ ਦੁੱਧ ਪੈ ਜਾਂਦਾ, ਦੁੱਧ ਪੈਣ ਤੋਂ ਬਾਅਦ ਵਿੱਚ ਜਦੋਂ ਦਾਣਾ ਜਿਹਾ ਬਣ ਜਾਂਦਾ, ਉਦੋਂ ਪਾਉਣਾ ਹੁੰਦਾ।
ਤੇ ਫਿਰ ਤੇ ਸਿੱਧਾ ਹੀ ਪੈ ਜਾਂਦਾ, ਫਿਰ ਸੁਕਾਉਣ ਦੀ ਲੋੜ ਨਹੀਂ ਆ। ਤੇ ਅਸੀਂ ਤੇ ਤਕਰੀਬਨ ਫਿਰ ਜਿਹੜੀ ਸੀਗੀ, ਜਿਹੜਾ silage ਸੀਗਾ, ਉਹ ਇਸੇ ਨਾਲ ਹੀ ਪਾ ਲੈਂਦੇ ਆ, ਰਿਮੂਵਰ ਅਠੱਤੀ ਨਾਲ ਹੀ ਸਿੱਧਾ ਹੀ ਪਾਉਂਦੇ ਆ, ਡਬ ਸਟੇਜ ਤੇ ਪਾਉਣਾ ਹੋਵੇ ਤੇ।
ਹਾਂ।
ਤੇ ਜੇ ਅਸੀਂ ਆਪਣੀਆਂ ਵੱਛੀਆਂ ਲਈ hay ਤਿਆਰ ਕਰਦੇ ਆ ਤੇ ਉਹ ਅਸੀਂ ਛੋਟੇ ਬੂਟ ਸਟੇਜ ਤੇ ਕਰਦੇ ਆ ਤਾਂ ਕਿ ਉਹ ਚ ਪ੍ਰੋਟੀਨ ਵੱਧ ਮਿਲੇ ਤੇ ਨਰਮ ਉਹਦਾ ਜਿਹੜਾ ਨਲੀ ਆ ਉਹ ਨਰਮ ਹੋਵੇ, ਕਿਉਂਕਿ ਜਿਹੜੇ ਕਾਫ ਆ ਉਹਨਾਂ ਨੂੰ ਨਰਮ ਫੋਡਰ ਜਿਹੜਾ ਬਹੁਤ ਪਸੰਦ ਹੁੰਦਾ। ਤੇ ਇਸ ਤਰੀਕੇ ਨਾਲ ਜਿਹੜਾ silage ਆ Javi ਦਾ ਉਹ ਤਿਆਰ ਕੀਤਾ ਜਾਂਦਾ ਆ। ਇਹ ਜਿਹੜਾ ਹੋ ਰਿਹਾ ਇਹ ਘਾਹ ਦਾ ਅਚਾਰ ਆ। ਇਸ ਤੋਂ ਬਾਅਦ ਦੀਆਂ ਵੀਡੀਓ ਆਉਣਗੀਆਂ, ਆਪਾਂ hay ਬਣਾਵਾਂਗੇ ਤੇ ਉਹਦੀਆਂ ਵੀ ਦੱਸਾਂਗੇ ਕਿਵੇਂ hay ਤਿਆਰ ਕਰੀਦਾ ਤੇ ਜਵੀ ਦਾ ਜਿਹੜਾ hay ਆ ਉਹ ਕਿਵੇਂ ਤਿਆਰ ਕਰੀਦਾ, ਉਹਦੀਆਂ ਵੀ ਵੀਡੀਓਜ਼ ਮੈਂ ਚੈਨਲ ਤੇ ਪਾਵਾਂਗੀ। ਨਾਲ ਦੀ ਨਾਲ ਮੱਕੀ ਦੀ ਬਿਜਾਈ ਦੀ ਤਿਆਰੀ ਵੀ ਹੋ ਗਈ ਆ ਤੇ ਇਹ ਜਾ ਰਹੀ ਟਰਾਲੀ ਹੁਣ ਘਰ ਤੇ ਇੱਧਰ ਜਾ ਪੈਣ ਲੱਗਾ ਹੁਣ ਘਾਹ ਦਾ ਅਚਾਰ। ਸੋ ਹਰ ਇੱਕ ਸਟੇਜ ਤੇ ਹਰ silage ਜਿਹੜਾ ਅਲੱਗ-ਅਲੱਗ ਸਟੇਜ ਤੇ ਪੈਂਦਾ ਆ। ਚੈਨਲ ਤੇ ਵੀਡੀਓ ਹੈਗੀਆਂ ਨੇ ਮੇਰੀਆਂ, ਦੋਨਾਂ ਚੈਨਲਾਂ ਤੇ ਹੈਗੀਆਂ ਨੇ, Param Sukh dairy farm ਜਿਹੜਾ ਤੁਸੀਂ ਵੇਖ ਰਹੇ ਹੋ ਇਹਦੇ ਤੇ ਵੀ, ਤੇ Diamond Dairy Farm in Punjab ਉਹਦੇ ਉੱਤੇ ਵੀ ਤੁਸੀਂ ਵੀਡੀਓ ਵੇਖ ਸਕਦੇ ਹੋ। ਉਹਦੇ ਉੱਤੇ ਮੈਂ ਜਵੀ ਦੀ ਕਟਾਈ ਬਾਰੇ ਸਾਰੀ ਜਾਣਕਾਰੀ ਜਿਹੜੀ ਦਿੱਤੀ ਹੋਈ ਆ ਤੇ ਜਵੀ ਦਾ hay ਕਿਸ ਤਰ੍ਹਾਂ ਤਿਆਰ ਕਰੀਦਾ ਉਹਦੇ ਬਾਰੇ ਵੀ ਜਿਹੜੀਆਂ ਵੀਡੀਓਜ਼ ਪਈਆਂ ਹੋਈਆਂ ਵਾ। ਧੰਨਵਾਦ ਜੀ ਵੀਡੀਓ ਵੇਖਣ ਵਾਸਤੇ। ਇਹੋ ਜਿਹੀਆਂ ਡੇਅਰੀ ਫਾਰਮ ਨਾਲ ਰਿਲੇਟਡ ਹੋਰ ਵੀਡੀਓ ਵੇਖਣ ਵਾਸਤੇ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ, ਤੇ ਜੇ ਵਧੀਆ ਲੱਗਦੀਆਂ ਨੇ ਤੇ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ ਜੀ। ਇਸ ਚੈਨਲ ਤੇ ਡੇਅਰੀ ਫਾਰਮ ਨਾਲ ਰਿਲੇਟਡ ਨਵੀਆਂ ਨਵੀਆਂ ਜਿਹੜੀਆਂ ਜਾਣਕਾਰੀਆਂ ਮੈਂ ਸ਼ੇਅਰ ਕਰਦੀ ਰਹਿੰਦੀ ਆ।